ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਆਪਣੀ ਕਹਾਣੀ ਹੈ ਉੱਤਰੀ ਕੋਰੀਆ ਦੇ ਪਾਰਕ ਮਿਉਂਗ ਸਿਕ ਦੀ, ਜਿਸ ਦਾ ਉਪਨਾਮ ਦਾ ਆਰਗਨ ਹਾਰਵੈਸਟਰ ਸੀ। ਇੱਕ ਕਥਿਤ ਉੱਤਰੀ ਕੋਰੀਆਈ ਸੀਰੀਅਲ ਕਿਲਰ ਸੀ, ਜਿਸ ਨੂੰ ਅਪ੍ਰੈਲ ਤੋਂ ਅਕਤੂਬਰ 1990 ਤੱਕ ਸਿਪੋ ਦੇ ਬੰਦਰਗਾਹ ਸ਼ਹਿਰ ਵਿੱਚ 12 ਕਿਸ਼ੋਰਾਂ ਨੂੰ ਮਾਰਨ ਦਾ ਦੋਸ਼ੀ ਠਹਿਰਾਇਆ ਗਿਆ ਸੀ, ਤਾਂ ਜੋ ਉਹ ਆਪਣੇ ਸਿਰੋਸਿਸ ਨੂੰ ਠੀਕ ਕਰਨ ਲਈ ਉਹਨਾਂ ਦੇ ਜਿਗਰ ਨੂੰ ਖਾ ਸਕੇ। ਉਸ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਅਤੇ 1991 ਵਿੱਚ ਫਾਂਸੀ ਦਿੱਤੀ ਗਈ ਸੀ। ਉੱਤਰੀ ਕੋਰੀਆ ਵਿੱਚ ਭਾਰੀ ਸੈਂਸਰਸ਼ਿਪ ਦੇ ਕਾਰਨ ਪਾਰਕ ਦੇ ਪਿਛੋਕੜ ਬਾਰੇ ਕੁਝ ਵੀ ਠੋਸ ਨਹੀਂ ਜਾਣਿਆ ਜਾਂਦਾ ਹੈ ਅਤੇ ਕਹਾਣੀ ਦੀ ਸੱਚਾਈ ਦੀ ਪੁਸ਼ਟੀ ਕਰਨਾ ਮੁਸ਼ਕਲ ਹੈ। ਆਪਣੇ ਅਪਰਾਧਾਂ ਦੇ ਸਮੇਂ ਉਹ ਸਿਪੋ ਵਿੱਚ ਇੱਕ ਫੈਕਟਰੀ ਵਰਕਰ ਵਜੋਂ ਕੰਮ ਕਰਦਾ ਸੀ, ਜਿੱਥੇ ਉਸ ਦੇ ਸਾਥੀਆਂ ਦੁਆਰਾ ਉਸ ਨੂੰ ਡਰਪੋਕ ਦੱਸਿਆ ਗਿਆ ਸੀ। ਕਤਲ ਤੋਂ ਕੁਝ ਸਾਲ ਪਹਿਲਾਂ ਪਾਰਕ ਸਿਰੋਸਿਸ ਤੋਂ ਪੀੜਤ ਸੀ, ਜਿਸ ਲਈ ਉਸਨੇ ਹੈਮਹੰਗ ਦੇ ਇੱਕ ਵੱਡੇ ਹਸਪਤਾਲ ਵਿੱਚ ਇੱਕ ਮਸ਼ਹੂਰ ਡਾਕਟਰ ਤੋਂ ਇਲਾਜ ਕਰਵਾਉਣਾ ਪਿਆ। ਇਲਾਜ ਦਾ ਸਪਸ਼ਟ ਤੌਰ 'ਤੇ ਅਸਰ ਨਹੀਂ ਹੋਇਆ ਅਤੇ ਦਰਦ ਸਹਿਣ ਦੇ ਬਾਵਜੂਦ ਪਾਰਕ ਨੂੰ ਇੱਕ ਸਹਿਕਰਮੀ ਨੂੰ ਇਹ ਕਹਿੰਦੇ ਸੁਣਿਆ ਕਿ ਇੱਕ ਜੋਤਸ਼ੀ ਉਸ ਦੀ ਸਮੱਸਿਆਵਾਂ ਵਿੱਚ ਉਸ ਦੀ ਮਦਦ ਕਰ ਸਕਦਾ ਹੈ, ਕਿਉਂਕਿ ਦੇਸ਼ ਵਿੱਚ ਧਾਰਮਿਕ ਅਭਿਆਸਾਂ ਦੀ ਮਨਾਹੀ ਹੈ। ਸਹਿਕਰਮੀ ਉਸ ਨੂੰ ਗੁਪਤ ਰੂਪ ਵਿੱਚ ਪੇਸ਼ ਕਰਨ ਲਈ ਸਹਿਮਤ ਹੋ ਗਿਆ ਅਤੇ ਜਦੋਂ ਉਹ ਜੋਤਸ਼ੀ ਨੂੰ ਮਿਲਿਆ ਤਾਂ ਪਾਰਕ ਨੇ ਉਸ ਦੀ ਬਿਮਾਰੀ ਦੇ ਇਲਾਜ ਲਈ ਜਵਾਬ ਮੰਗੇ, ਜਦੋਂ ਕਿ ਉਸਨੇ ਸ਼ੁਰੂ ਵਿੱਚ ਆਪਣੀਆਂ ਬੇਨਤੀਆਂ ਨੂੰ ਠੁਕਰਾ ਦਿੱਤਾ। ਪਰ ਅੰਤ ਵਿੱਚ ਜੋਤਸ਼ੀ ਨੂੰ ਉਸ 'ਤੇ ਤਰਸ ਆਇਆ ਤੇ ਉਸਨੇ ਪਾਰਕ ਨੂੰ ਦੱਸਿਆ ਕਿ ਉਸ ਦੀ ਬਿਮਾਰੀ ਦਾ ਇਲਾਜ ਦਾ ਇੱਕੋ ਇੱਕ ਤਰੀਕਾ ਮਨੁੱਖੀ ਜਿਗਰ ਖਾਣਾ ਹੈ। ਇੱਕ ਮਨੁੱਖ ਨੂੰ ਮਾਰਨ ਦੀ ਸੰਭਾਵਨਾ ਤੋਂ ਡਰ ਕੇ ਉਹ ਘਰ ਵਾਪਸ ਆ ਗਿਆ, ਪਰ ਜਿਵੇਂ-ਜਿਵੇਂ ਉਸ ਦੀ ਹਾਲਤ ਸਮੇਂ ਦੇ ਨਾਲ ਬਦਤਰ ਹੁੰਦੀ ਗਈ, ਪਾਰਕ ਨੇ ਮੰਨਿਆ ਕਿ ਪੀੜਾ ਵਿੱਚ ਮਰਨ ਨਾਲੋਂ ਕੋਸ਼ਿਸ਼ ਕਰਨਾ ਬਿਹਤਰ ਹੋਵੇਗਾ। ਪਾਰਕ ਦਾ ਕੰਮ ਪੇਂਡੂ ਪਿੰਡਾਂ ਵਿੱਚ ਸਾਂਝੇ ਖੇਤਾਂ ਦੀ ਖੋਪ ਕਰਨਾ ਸੀ, 14 ਤੋਂ 17 ਸਾਲ ਦੀ ਉਮਰ ਦੇ ਵਿਦਿਆਰਥੀਆਂ ਦੀ ਭਾਲ ਕਰਨਾ, ਜਿਨ੍ਹਾਂ ਨੂੰ ਉੱਥੇ ਕੰਮ ਕਰਨ ਲਈ ਭੇਜਿਆ ਗਿਆ ਸੀ। ਇੱਕ ਵਾਰ ਉਹ ਇੱਕ ਹੋਸਟਲ ਵਿੱਚ ਵੜ ਗਿਆ ਅਤੇ ਇੱਕ ਸੁੱਤੀ ਹੋਈ 15 ਸਾਲ ਦੀ ਕੁੜੀ ਨਾਲ ਆਪਣੇ ਆਪ ਨੂੰ ਜੋੜ ਲਿਆ, ਉਸ ਦੇ ਮੂੰਹ 'ਤੇ ਆਪਣਾ ਹੱਥ ਰੱਖਿਆ ਤੇ ਫਿਰ ਉਸ ਨੂੰ ਚਾਕੂ ਨਾਲ ਵਾਰ ਕਰ ਦਿੱਤਾ। ਜਦੋਂ ਖੂਨ ਨਾਲ ਲੱਥ-ਪੱਥ ਕੁੜੀ ਨੂੰ ਇਮਾਰਤ ਤੋਂ ਬਾਹਰ ਲੈ ਕੇ ਜਾ ਰਿਹਾ ਸੀ ਤਾਂ ਪਾਰਕ ਭੌਂਕਣ ਵਾਲੇ ਕੁੱਤਿਆਂ ਤੋਂ ਡਰ ਗਿਆ ਅਤੇ ਭੱਜਣ ਲਈ ਮਜਬੂਰ ਹੋ ਗਿਆ। ਵਿਦਿਆਰਥਣ ਨੂੰ ਪਿੱਛੇ ਛੱਡ ਦਿੱਤਾ। ਅਗਲੇ ਦਿਨ ਉਸ ਦੀ ਸੱਟਾਂ ਕਾਰਨ ਮੌਤ ਹੋ ਗਈ। ਕੁਝ ਦਿਨਾਂ ਬਾਅਦ ਨੇੜਲੇ ਖੇਤ ਵਿੱਚ ਇੱਕ ਕਿਸਾਨ ਨੂੰ ਇੱਕ ਹੋਰ ਵਿਦਿਆਰਥੀ ਦੀ ਬੁਰੀ ਤਰ੍ਹਾਂ ਵਿਗੜੀ ਹੋਈ ਲਾਸ਼ ਮਿਲੀ, ਜਿਸ ਦੀਆਂ ਸੱਟਾਂ ਇੰਨੀਆਂ ਗੰਭੀਰ ਸਨ ਕਿ ਉਹ ਬੇਹੋਸ਼ ਹੋ ਗਿਆ। ਸਿਪੋ ਸਿਟੀ ਪੁਲਿਸ ਵਿਭਾਗ ਨੂੰ ਇਸ ਖੋਜ ਬਾਰੇ ਸੁਚੇਤ ਕੀਤਾ ਗਿਆ ਸੀ, ਪਰ ਜਾਂਚ ਦੇ ਬਾਵਜੂਦ ਉਹ ਅਪਰਾਧੀ ਦੀ ਪਛਾਣ ਕਰਨ ਜਾਂ ਫੜਨ ਵਿੱਚ ਅਸਮਰੱਥ ਰਹੇ। ਇਸ ਦੀ ਬਜਾਏ ਕੁਝ ਲੋਕਾਂ ਨੇ ਸੁਝਾਅ ਦਿੱਤਾ ਕਿ ਇਹ ਕਿਸੇ ਭੂਤ ਦਾ ਕੰਮ ਹੋ ਸਕਦਾ ਹੈ। ਇਸ ਘਟਨਾ ਤੋਂ ਕੁਝ ਦਿਨਾਂ ਬਾਅਦ ਸਿਪੋ ਸ਼ਹਿਰ ਵਿੱਚ 20 ਸਾਲਾਂ ਦੀ ਇੱਕ ਔਰਤ ਦੀ ਲਾਸ਼ ਮਿਲੀ, ਜਿਸ ਉੱਤੇ ਪਿਛਲੀ ਪੀੜਤ ਦੇ ਸੱਟਾਂ ਲੱਗੀਆਂ ਹੋਈਆਂ ਸਨ। ਪੁਲਿਸ ਦੀ ਅਯੋਗਤਾ ਅਤੇ ਲੋੜੀਂਦੀ ਜਾਂਚ ਟੈਕਨੋਲੋਜੀ ਦੀ ਘਾਟ ਕਾਰਨ ਅਪਰਾਧੀ ਨੇ ਸਿਪੋ ਅਤੇ ਇਸ ਦੇ ਆਲੇ-ਦੁਆਲੇ ਦੇ ਇਲਾਕਿਆਂ ਵਿੱਚ ਕਤਲ ਕਰਨਾ ਜਾਰੀ ਰੱਖਿਆ, ਜਿਸ ਵਿੱਚ ਨੌਂ ਹੋਰ ਪੀੜਤਾਂ ਦਾ ਦਾਅਵਾ ਕੀਤਾ ਗਿਆ। ਇਹਨਾਂ ਕਤਲਾਂ ਨੇ ਵਸਨੀਕਾਂ ਦੇ ਵਿੱਚ ਦਹਿਸ਼ਤ ਫੈਲਾ ਦਿੱਤੀ, ਜਿਨ੍ਹਾਂ ਨੇ ਰਾਤ ਨੂੰ ਬਾਹਰ ਜਾਣ ਤੋਂ ਇਨਕਾਰ ਕਰ ਦਿੱਤਾ।
ਅਕਤੂਬਰ 1990 ਵਿੱਚ ਇੱਕ ਦਿਨ ਪਾਰਕ ਨੇ ਆਪਣੇ 13ਵੇਂ ਪੀੜਤ, ਇੱਕ ਵਿਦਿਆਰਥੀ ਜੋ ਕਿ ਕਮਿਊਨਲ ਫਾਰਮ ਵਿੱਚ ਕੰਮ ਕਰਨ ਲਈ ਜਾ ਰਿਹਾ ਸੀ, ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ। ਉਹ ਅਸਫਲ ਰਿਹਾ ਤੇ ਭੱਜ ਗਿਆ, ਪਰ ਰਸਤੇ ਵਿੱਚ ਉਸ ਨੂੰ ਜਾਗਰੂਕ ਨਾਗਰਿਕਾਂ ਨੇ ਦੇਖਿਆ, ਜਿਨ੍ਹਾਂ ਨੇ ਉਸ ਨੂੰ ਤੁਰੰਤ ਫੜ ਲਿਆ ਅਤੇ ਪੁਲਿਸ ਸਟੇਸ਼ਨ ਲੈ ਆਏ। ਉਸਨੇ ਇਕਬਾਲਿਆ ਬਿਆਨ ਤੋਂ ਬਾਅਦ ਜੋਤਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਅਤੇ ਇੱਕ ਅਣਜਾਣ ਅਪਰਾਧ ਦਾ ਦੋਸ਼ ਲਗਾਇਆ ਗਿਆ। ਪਾਰਕ ਦਾ ਮੁਕੱਦਮਾ ਅਕਤੂਬਰ 1991 ਦੇ ਅੱਧ ਵਿੱਚ ਸਿਪੋ ਦੀ ਪੀਪਲਜ਼ ਕੋਰਟ ਵਿੱਚ ਹੋਇਆ। ਉਸਨੇ ਦੋਸ਼ਾਂ ਨੂੰ ਸਵੀਕਾਰ ਕੀਤਾ ਅਤੇ ਉਸ ਨੂੰ ਦੋਸ਼ੀ ਠਹਿਰਾਇਆ ਗਿਆ ਅਤੇ ਮੌਤ ਦੀ ਸਜ਼ਾ ਸੁਣਾਈ ਗਈ। ਉਸੇ ਮਹੀਨੇ ਕਿਸੇ ਸਮੇਂ ਉਸ ਨੂੰ ਫਾਇਰਿੰਗ ਸਕੁਐਡ ਦੁਆਰਾ ਫਾਂਸੀ ਦੇ ਦਿੱਤੀ ਗਈ। ਪਾਰਕ ਨੂੰ ਆਪਣੀ ਹੱਤਿਆ ਦੀ ਸ਼ੁਰੂਆਤ ਕਰਨ ਦੀ ਸਲਾਹ ਦੇਣ ਲਈ ਜੋਤਸ਼ੀ ਨੂੰ ਵੀ ਇੱਕ ਪੈਨਲ ਕੋਲੋਨੀ ਵਿੱਚ 15 ਸਾਲ ਦੀ ਸਜ਼ਾ ਸੁਣਾਈ ਗਈ, ਜਿਸ ਦੀ ਉਸਨੇ ਪੂਰੀ ਤਰ੍ਹਾਂ ਸੇਵਾ ਕੀਤੀ ਅਤੇ 2006 ਵਿੱਚ ਰਿਹਾਅ ਕਰ ਦਿੱਤਾ ਗਿਆ। ਉੱਤਰੀ ਕੋਰੀਆ ਅਪਰਾਧਿਕ ਜ਼ਾਬਤੇ ਦੇ ਅਨੁਸਾਰ ਉਸ ਨੂੰ ਫਿਰ ਕਿਸੇ ਹੋਰ ਸੂਬੇ ਵਿੱਚ ਭੇਜ ਦਿੱਤਾ ਗਿਆ ਅਤੇ ਉਸ ਦੀ ਅੱਗੇ ਦੀ ਕਿਸਮਤ ਅਣਜਾਣ ਹੈ। ਸੋ ਇਹ ਸੀ ਆਪਣੀ ਅੱਜ ਦੀ story. Thank you so much, guys.